ਮੈਨੂੰ ਮਾਣ ਹੈ ਵੀ ਇਹ ਜਿਹੜਾ ਨੌਜਵਾਨ ਹੈ, ਆਉਣ ਵਾਲੇ ਸਮੇਂ ਨੂੰ ਹੋਰ ਤਰੱਕੀ ਵੱਲ ਕਰੂ। ਲੋਕਾਂ ਨੂੰ ਕੰਮ ਪਿਆਰਾ ਹੈ, ਚੰਮ ਪਿਆਰਾ ਨਹੀਂ। ਜਿਹੜਾ ਬੰਦਾ ਮਿਹਨਤ ਕਰੂਗਾ, ਉਹ ਨੈਚੁਰਲੀ ਅੱਗੇ ਆ ਜਾਊ।
ਪਹਿਲਾਂ ਤੇ ਮੈਂ ਪਾਰਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੇ ਭਰਾ ਨੂੰ ਬਹੁਤ ਵੱਡਾ ਮਾਣ ਬਖਸ਼ਿਆ, ਜੋ ਲੋਕ ਸਭਾ GURDASPUR ਤੋਂ ਟਿਕਟ ਦਿੱਤੀ ਹੈ। ਜਿਹੜੀ ਗੱਲ ਕਰ ਰਹੇ ਸੀ ਤੁਸੀਂ ਵੀ ਗੱਲ ਸੀਐਮ ਸਾਹਿਬ GURDASPUR ਤੋਂ ਸ਼ੁਰੂਆਤ ਕਰ ਰਹੇ ਆ। ਸੀਐਮ ਸਾਹਿਬ ਦੀਨਾਨਗਰ ਵਿਖੇ ਆਏ ਸੀ। ਦੀਨਾਨਗਰ ਦੇ ਵਿੱਚ ਸੰਗਤ ਦੀ ਆਵਾਜ਼ ਸੀ ਵੀ GURDASPUR ਨੂੰ ਅੱਜ ਤੱਕ ਐਂਡਲਾ ਜ਼ਿਲ੍ਹਾ ਸਮਝਿਆ ਗਿਆ, ਤੇ ਸੀਐਮ ਸਾਹਿਬ ਨੇ ਇਹ ਗੱਲ ਕਹੀ ਸੀ ਵੀ ਆਮ ਆਦਮੀ ਪਾਰਟੀ ਦੇ ਵਿੱਚ GURDASPUR ਨੂੰ ਇੱਕ ਨੰਬਰ ਦਾ ਜ਼ਿਲ੍ਹਾ ਸਮਝਿਆ ਜਾਊਗਾ ਔਰ ਬਣਾਇਆ ਜਾਊਗਾ। ਤੇ ਉਹਦੇ ਵਿੱਚ ਸਾਡੇ ਭਰਾ ਦੀ ਜੋ ਟਿਕਟ ਅਨਾਉਂਸ ਹੋਈ ਹੈ GURDASPUR ਲੋਕ ਸਭਾ ਤੋਂ, ਸਾਡੇ ਭਰਾ ਦਾ ਬੜਾ ਮਾਣ ਵਧਿਆ ਹੈ, ਸਾਡੇ ਲੋਕਾਂ ਦਾ ਬੜਾ ਮਾਣ ਵਧਿਆ ਹੈ। ਔਰ ਮੈਂ ਖੁਦ ਪਿੰਡਾਂ ਦੇ ਵਿੱਚ ਜੋ ਮੈਨੂੰ ਕਮੈਂਟਾਂ ਦੇ ਵਿੱਚ, ਫੋਨ ਦੇ ਉੱਤੇ ਜੋ ਮੈਸੇਜ ਵੀ ਕਰਦੇ ਨੇ ਲੋਕ, ਫੋਨ ਕਾਲ ਵੀ ਕਰਦੇ ਨੇ, ਜਿੰਨੀ ਸੰਗਤ ਦੇ ਵਿੱਚ ਖੁਸ਼ੀ ਹੈ 2022 ਦੀ ਇਲੈਕਸ਼ਨ ਨਾਲੋਂ ਕਈ ਗੁਣਾ ਵੱਧ ਜੋ ਅੱਜ ਸ਼ੈਰੀ ਕਲਸੀ ਜੀ ਨੂੰ ਟਿਕਟ ਲੋਕ ਸਭਾ GURDASPUR ਦੇ ਮਿਲਣ ਦੇ ਵਿੱਚ ਖੁਸ਼ੀ ਹੈ ਨਾ।
2022 ਚ ਬਲਬੀਰ ਸਿੰਘ ਪੰਨੂ ਥੋੜ੍ਹੀਆਂ ਜਿਹੀਆਂ ਵੋਟਾਂ ਨਾਲ ਲੂਜ਼ ਕਰ ਗਏ, ਇਸ ਵਾਰ ਕਸਰ ਪੂਰੀ ਕਰਨਾ।
ਵੇਖੋ ਜੀ, ਤਿੰਨ ਗੁਣਾ ਸੰਗਤ ਨੇ ਮੈਨੂੰ ਇਹ ਵਾਅਦਾ ਕੀਤਾ ਹੈ। ਨਾ ਤੇ ਮੈਂ ਕੋਈ ਓਵਰ ਕੌਨਫੀਡੈਂਸ ਬੋਲ ਰਿਹਾ, ਇਹ ਸੰਗਤ ਦੀ ਮੇਰੀ ਆਵਾਜ਼ ਹੈ। ਹਰ ਪਿੰਡ ਦੇ ਵਿੱਚੋਂ ਮੈਂ ਆਵਾਜ਼ ਸੁਣੀ ਹੈ, ਹਰ ਪਿੰਡ ਦੇ ਵਿੱਚੋਂ ਮੈਂ ਜਜ਼ਬਾ ਦੇਖਿਆ ਕਿ 2022 ਤੋਂ ਤਿੰਨ ਗੁਣਾ ਵੱਧ ਪਿੰਡਾਂ ਦੇ ਵਿੱਚ ਵੋਟਾਂ ਪੈਣਗੀਆਂ। 4 ਜੂਨ ਨੂੰ ਦੁੱਧ ਦਾ ਦੁੱਧ ਔਰ ਪਾਣੀ ਦਾ ਪਾਣੀ ਤੁਹਾਡੇ ਸਾਹਮਣੇ ਆ ਜਾਏਗਾ। ਲੋਕ ਤਿਆਰ ਬਰ ਤਿਆਰ ਬੈਠੇ ਨੇ। ਸਾਡੇ ਭਰਾ ਨੂੰ ਅਸੀਂ, ਸਾਡੇ ਭਰਾ ਦੀ ਪੱਗ ਨੂੰ, ਸਾਡੇ ਭਰਾ ਦੀ ਸ਼ਾਨ ਨੂੰ, GURDASPUR ਦੀ ਜ਼ਿਲ੍ਹੇ ਦੀ ਸ਼ਾਨ ਨੂੰ ਅਸੀਂ ਬਹੁਤ ਵੱਡੀ ਲੀਡ ਤੇ ਜਿਤਾ ਕੇ ਭੇਜਾਂਗੇ।
ਲੋਕਾਂ ਨਾਲ ਮੁਲਾਕਾਤ ਹੋ ਗਈ, ਕਿੱਦਾਂ ਦਾ ਰਿਸਪੌਂਸ ਥੋੜਾ
ਬੜੀ ਖੁਸ਼ੀ ਦੀ ਗੱਲ ਹੈ ਔਰ ਮੈਨੂੰ ਮਾਣ ਹੈ ਇਸ ਗੱਲ ਦਾ ਵੀ ਅੱਜ ਜੋ ਫਤਿਹਗੜ੍ਹ ਚੂੜੀਆਂ ਦੇ ਵਿੱਚ ਜਿਹੜੀ ਆ ਐਡੀ ਤਹਿਲਕਾ, ਮੈਂ ਕਹਿ ਸਕਦਾ ਵੀ ਜਿਹੜਾ ਮਚਾਇਆ ਔਰ ਮਿਹਨਤ ਕੀਤੀ ਹੈ ਸਾਡੇ ਬਲਬੀਰ ਸਿੰਘ ਪੰਨੂ ਨੇ, ਇਹਦਾ ਪਿਆਰ, ਇੰਨਾ ਇਕੱਠ ਦੇਖ ਕੇ ਮੈਨੂੰ ਮਾਣ ਹੈ ਵੀ ਇਹ ਜਿਹੜਾ ਨੌਜਵਾਨ ਹੈ, ਆਉਣ ਵਾਲੇ ਸਮੇਂ ਨੂੰ ਹੋਰ ਤਰੱਕੀ ਵੱਲ ਕਰੂਗਾ।
ਜੇ ਇਸ ਹਲਕੇ ਦੀ ਗੱਲ ਕੀਤੀ ਜਾਵੇ ਤਾਂ ਕਾਂਗਰਸ ਦੇ ਵੱਡੇ ਲੀਡਰ ਨੇ, ਅਕਾਲੀ ਦਲ ਦੇ ਵੀ ਲਖਬੀਰ ਸਿੰਘ ਲੋਧੀ ਨਗਰ ਸਾਬਕਾ, ਉਹਦੇ ਚ ਆਮ ਆਦਮੀ ਪਾਰਟੀ ਦੀ ਅੱਜ ਦੀ ਰੈਲੀ ਨੂੰ ਦੇਖ ਕੇ ਕੀ ਲੱਗਦਾ?
ਦੇਖੋ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਲੋਕਾਂ ਨੂੰ ਕੰਮ ਪਿਆਰਾ ਹੈ, ਚੰਮ ਪਿਆਰਾ ਨਹੀਂ। ਜਿਹੜਾ ਬੰਦਾ ਮਿਹਨਤ ਕਰੂਗਾ, ਉਹ ਨੈਚੁਰਲੀ ਅੱਗੇ ਆ ਜਾਊਗਾ। ਇਹ ਬਲਬੀਰ ਪੰਨੂ ਦੀ ਮਿਹਨਤ ਆ ਜਿਹੜੀ ਇਹ ਇਸ ਕਦਰ ਜਿਹੜੀ ਆ ਠਾਠਾ ਮਾਰਦਾ ਕਰ।
ਇੱਕ ਬੀਜੇਪੀ ਵੱਲੋਂ ਕਮੈਂਟ ਕੀਤਾ ਕਿ ਖਤਮ ਕਰ ਦਿਓ, ਕੀ ਕਰਦੇ ਜੀ ਉਹਨੂੰ ਕਿਹਾ ਤੁਸੀਂ ਉਹਨਾਂ ਨੂੰ?
ਕਿਹੜਾ?
ਬੀਜੇਪੀ ਨੂੰ ਹੁਣ ਕਿ ਲੋਕਾਂ ਨੂੰ ਕਿਹਾ ਵੀ ਬੀਜੇਪੀ ਨੂੰ ਖਤਮ ਕਰ ਦਿਓ।
ਨਹੀਂ ਨਹੀਂ, ਬੀਜੇਪੀ ਸਾਨੂੰ ਖਤਮ ਕਰਨ ਤੇ ਲੱਗੀ ਹੈ ਵੀ ਸਾਰੇ ਅੰਦਰ ਦੇ ਦਿਓ, ਇਹਨਾਂ ਨੂੰ ਮਾਰ ਦਿਓ, ਖਤਮ ਕਰ ਦਿਓ। ਪਰ ਇਹ ਮੈਂ ਕਹਿ ਸਕਦਾ ਜਿਹੜਾ ਘਰ ਘਰ ਕੇਜਰੀਵਾਲ ਜੰਮ ਪਿਆ, ਜਿਹੜਾ ਘਰ ਘਰ ਭਗਵੰਤ ਮਾਨ ਜੰਮ ਪਿਆ, ਉਹਨੂੰ ਕਿਤਨਾ ਫੜੋ।
ਕੱਲ੍ਹ ਸੀਐਮ ਸਾਹਿਬ ਦੀ ਰੈਲੀ ਦੀ ਸ਼ੁਰੂਆਤ ਪੰਜਾਬ ਦੀ GURDASPUR ਤੋਂ ਕਿਵੇਂ ਦੇਖਦੇ ਹੋ?
ਬਸ ਜੀ, ਤੁਸੀਂ ਵੀ ਉਦੋਂ ਥੋੜੇ ਜਿਹੇ ਢਿੱਲੇ ਪਏ ਸਾਰੇ ਪੱਤਰਕਾਰ ਜਿੱਦਣ ਦੀ ਟਿਕਟ ਅਨਾਉਂਸ ਹੋਈ ਹੈ। ਹੁਣ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਵੀ ਤੁਹਾਨੂੰ ਵੀ ਹੁਣ ਗੱਡੀਆਂ ਦੇ ਜਿਹੜੇ ਟਾਇਰ ਘਸਾਉਣ ਦਾ ਹੁਣ ਮੌਕਾ ਮਿਲਿਆ ਪੂਰਾ। ਔਰ ਕੱਲ ਦੀ ਜਿਹੜੀ ਸ਼ੁਰੂਆਤ ਹੈ, ਸੀਐਮ ਸਾਹਿਬ ਜਿਹੜੇ ਆਉਣ ਲੱਗੇ ਨੇ, ਮੈਂ ਸਦਾ ਰਿਣੀ ਆ ਜੀ ਔਰ ਪਿਆਰ ਕਰਦੇ ਨੇ ਗੁਰਦਾਸਪੁਰ ਲੋਕ ਸਭਾ ਵਾਲਿਆਂ ਨੂੰ, ਕਿਉਂਕਿ ਕੰਮ ਕਰਨਾ ਚਾਹੁੰਦੇ। ਜਿੰਨੀ ਵੀ ਸਾਡੀ ਟੀਮ ਹੈ, ਰਾਤ ਦਿਨ ਮਿਹਨਤ ਕਰਨ ਵਾਲੀ ਟੀਮ ਜਿੰਨੀ ਵੀ ਹੈ ਸਾਡੀ, ਉਹ ਕੰਮ ਨੂੰ ਪਸੰਦ ਕਰਦੀ ਹੈ ਔਰ ਇਹ ਕੰਮ ਦਾ ਨਤੀਜਾ।
ਮੁੱਖ ਮੁਕਾਬਲਾ ਕਿਹਦੇ ਨਾਲ ਜੀ?
ਦੇਖੋ, ਜਦੋਂ ਸੰਗਤ, ਜਦੋਂ ਲੋਕ ਆਪ ਲੜਾਈ ਲੜਦੇ ਹੋਣ, ਫਿਰ ਮੁਕਾਬਲਾ ਕੋਈ ਨਹੀਂ ਹੁੰਦਾ। ਮੈਂ ਬਟਾਲੇ 'ਚ ਵੀ ਗੱਲ ਕਰਦਾ ਸੀ, ਮੈਂ ਕਿਹਾ ਜੀ ਮੈਂ ਤੇ ਨਿਮਾਣਾ, ਮੈਨੂੰ ਤੁਸੀਂ ਟਿਕਟ ਦੇ ਕੇ ਨਵਾਜ ਦਿੱਤਾ, ਹੁਣ ਹਰਾਉਣਾ ਜਿਤਾਉਣਾ ਤੁਹਾਡੇ ਹੱਥ ਵੱਸ ਆ। ਔਰ ਇੱਥੇ ਵੀ ਜਿਹੜੀ ਹੁਣ ਲੋਕ ਸਭਾ ਦੀ ਸੀਟ ਆ, ਉਹ ਵੀ ਸੰਗਤ ਦੇ ਹੱਥ ਵੱਸ ਹੈ, ਇਹਨਾਂ ਦੇ ਫੈਸਲਾ। ਔਰ ਮੈਨੂੰ ਆਸ ਆ ਵੀ ਐਰਕੀ ਹੈਰਾਨੀਜਨਕ ਨਤੀਜੇ ਜਿਹੜੇ ਆ ਇਹ ਕੱਢਣਗੇ, ਕਿਉਂਕਿ ਮੈਂ ਐਮਐਲਏ ਦੀ ਇਲੈਕਸ਼ਨ ਵੀ ਲੜੀ ਆਪਾਂ, ਪਰ ਜੋ ਰਿਸਪਾਂਸ ਮੈਨੂੰ ਜਿਹੜਾ ਨਜ਼ਰ ਆ ਰਿਹਾ ਵਾ, ਇਹ ਇੱਕ ਵਾਕਈ ਬਾ ਕਮਾਲ ਰਿਸਪਾਂਸ ਹੈ। ਕੋਈ ਐਸਾ ਚਿਹਰਾ ਮੈਨੂੰ ਹਾਲੇ ਤੱਕ ਇਹ ਨਹੀਂ ਕੋਈ ਮਿਲਿਆ ਜਿਹਨੇ ਮੈਨੂੰ ਕਿਹਾ ਵੀ ਯਾਰ ਸੋਚਾਂਗੇ, ਨਹੀਂ ਵੋਟ ਪਾਵਾਂਗੇ, ਜਾਂ ਲੋਕ ਜਾਂਦੇ ਪਿੰਡਾਂ ਦੇ ਵਿੱਚ ਜਿਹੜੇ ਉਹ ਕਹਿੰਦੇ ਨੇ ਨਹੀਂ, ਕਿਉਂਕਿ ਮਾਨ ਸਾਹਿਬ ਨੇ ਕੰਮ ਕੀਤੇ ਨੇ 2 ਸਾਲਾਂ ਦੇ ਵਿੱਚ। ਜੇ ਮੁਹੱਲਾ ਕਲੀਨਿਕ ਦੀ ਗੱਲ ਕਰੀਏ, ਜੇ ਬਿਜਲੀ ਦੀ ਗੱਲ ਕਰੀਏ, ਸਕੂਲ ਆਫ ਐਮੀਨੈਂਸ ਦੀ ਗੱਲ ਕਰੀਏ, ਠੀਕ ਹੈ, ਫਿਰ 1 ਕਰੋੜ ਜਿਹੜਾ ਸ਼ਹੀਦੀ ਸਨਮਾਨ ਲਈ ਗੱਲ ਕਰੀਏ, ਜਿਹੜੀ ਕਿਸਾਨਾਂ ਦੇ ਵਿੱਚ ਸ਼ਹੀਦੀਆਂ ਹੋਈਆਂ ਸੀ ਉਹਨਾਂ ਨੂੰ ਨੌਕਰੀਆਂ ਦੇਣ ਦੀ ਗੱਲ ਕਰੀਏ, ਹਰ ਕੰਮ ਤੇ ਉਹ ਖਰੇ ਉਤਰੇ।
ਬੀਜੇਪੀ ਦਾ ਪ੍ਰਚਾਰ ਵੀ ਸ਼ੁਰੂ ਹੋ ਰਿਹਾ, ਕਿਸਾਨ ਕਰਨ ਨਹੀਂ ਦੇ ਰਹੇ।
ਦੇਖੋ ਜੀ, ਜੇ ਚੰਗੇ ਕੰਮ ਕਰਾਂਗੇ ਤੇ ਲੋਕ ਅੱਗੇ ਆਉਣ ਦਿੰਦੇ ਨੇ, ਤੇ ਜੇ ਹੁਣ ਕੰਮ ਹੀ ਉਹੋ ਜਿਹੇ ਕੀਤੇ ਨੇ, ਜਦੋਂ ਗਏ ਹੀ ਕਿਸਾਨ ਬਹਿ ਕੇ ਗੱਲ ਕਰ ਲੈਂਦੇ ਉਹਨਾਂ ਨੂੰ ਤੇ ਆਪੇ ਹੀ ਉਹ ਸ਼ਾਂਤ ਹੋ ਜਾਂਦਾ। ਜਦੋਂ ਉਹਨਾਂ ਦੀ ਉੱਥੇ ਨਹੀਂ ਸੁਣੀ, ਉਹ ਕਹਿੰਦੇ ਹੁਣ ਇੱਥੇ ਹੀ ਨਹੀਂ ਸੁਣਨੀ, ਵੀ ਫਰਕ ਤੇ ਹੈ ਹੀ ਹੈ ਨਾ।
ਸਾਡੀਆਂ ਮਾਵਾਂ ਭੈਣਾਂ ਵੀ ਪਹੁੰਚੀਆਂ ਨੇ। ਮੈਂ ਸਦਾ ਰਿਣੀ ਹਾਂ ਤੁਹਾਡਾ। ਇਸ ਨਿਮਾਣੇ ਨੂੰ ਤੁਸੀਂ ਮਾਣ ਬਖਸ਼ਿਆ ਹੈ ਔਰ ਮੇਰੀ ਕੋਸ਼ਿਸ਼ ਹੁੰਦੀ ਹੈ ਜਿਹੜੀ ਜ਼ਿੰਮੇਵਾਰੀ ਮੇਰੇ ਸਿਰ ਤੇ ਪਵੇ, ਉਸ ਜ਼ਿੰਮੇਵਾਰੀ ਨੂੰ ਮੈਂ ਤਹਿ ਦਿਲੋਂ ਨਿਭਾਵਾਂ ਆਪਣੇ। ਔਰ ਮੈਂ
ਪਰ ਇਹਨਾਂ ਮੇਰੀ ਐਸੀ ਬਾਂਹ ਸਿੱਧੀ ਕੀਤੀ ਆ, ਮੈਨੂੰ ਲੱਗਦਾ ਵੀ ਠਾਠਾਂ ਮਾਰਦਾ। ਇੱਕ ਥੋੜਾ ਜਿਹਾ ਲਾਮਾ, ਇੱਕ ਮੇਰਾ ਲਾਮਾ ਵੀ ਹੈਗਾ। ਮੈਂ ਬਾਂਹ ਮੇਰੀ ਥੋੜੀ ਜਿਹੀ ਇਹਨਾਂ ਮੈਨੂੰ ਸਿੱਧੀ ਕਰਨ ਨਹੀਂ ਦਿੱਤੀ, ਇਹਨਾਂ ਮੈਨੂੰ ਬਿਜੀ ਇੱਧਰ ਡਿਊਟੀ ਲਾ ਦਿੱਤੀ। ਦੇਖੋ, ਕਈ ਸਾਡੇ ਸਤਿਕਾਰਯੋਗ ਬਜ਼ੁਰਗ ਬੈਠੇ ਨੇ ਜਿਹੜੇ ਉਹਨਾਂ ਦੇ ਬੱਚੇ ਲਗਾ ਪੈਨਡ ਹੈ। ਸਭ ਤੋਂ ਵੱਡੀ ਸਾਨੂੰ ਇਸ ਚੀਜ਼ ਦਾ ਮਾਣ ਹੋਣਾ ਚਾਹੀਦਾ ਕਿ ਆਮ ਆਦਮੀ ਜ਼ਿਲ੍ਹੇ ਗੁਰਦਾਸਪੁਰ ਨੂੰ ਸਾਡਾ ਪੁੱਤ, ਸਾਡਾ ਭਰਾ ਤੇ ਇੱਕ ਆਮ ਘਰ ਦਾ ਬੱਚਾ ਸਾਨੂੰ ਜੋ ਉਮੀਦਵਾਰ ਦਿੱਤਾ ਹੈ, ਅਸੀਂ।
ਜਹਾਨ ਅੰਦਰ ਮੇਰੇ ਨੈਣਾਂ ਨੇ ਤੁਹਾਨੂੰ ਸਿਲੈਕਟ ਕੀਤਾ ਨੇ ਇਸ ਜਹਾਨ। ਪਤਾ ਨਹੀਂ ਲੱਗਦਾ ਵੀ ਕਿਹੜਾ ਬੰਦਾ ਕਿੱਥੇ ਬੈਠਾ। ਇਹ ਬੜੀ ਖੁਸ਼ੀ ਵਾਲੀ ਗੱਲ ਹੈ। ਕਰਾਂ ਜ਼ੋਰਦਾਰ ਤਾੜੀ। ਦੂਜਾ, ਸਾਨੂੰ ਕਿੰਨੇ ਵਧੀਆ ਲੋਕ ਸਭਾ ਦੇ ਇੱਕ ਉਹਨਾਂ ਦੇ ਨਾਂ ਤੋਂ ਜ਼ੋਰਦਾਰ ਤਾੜੀ ਮਿਹਰਬਾਨੀ ਹੋਊਗੀ। ਉਹ ਵੀ ਤੁਹਾਡੇ ਵਿੱਚ ਬਿਰਾਜਮਾਨ ਨੇ। ਵੇਖੋ ਜੀ, ਤੁਹਾਨੂੰ ਹਲਕਾ ਫਤਿਹਗੜ੍ਹ ਚੂੜੀਆਂ, GURDASPUR. ਰਾਣੋ ਕਹਿੰਦੇ ਬਿਮਾਰੀਆਂ ਤੇ ਜਾਵੇ ਬੇਲੀ, ਰਾਣੋ ਕਹਿੰਦੇ ਬਿਮਾਰੀਆਂ ਤੇ ਜਾਵੇ।
1100 ਰੁਪਇਆ ਮਾਣ ਕਰਕੇ ਗਏ ਨੇ ਉਹਦੇ ਨਾਮ ਮੇਰੇ ਵੀਰ ਜੀ ਸੰਧੂ ਹੋਟਲ ਬਟਾਲਾ, ਬਹੁਤ ਸਾਰਾ ਮਾਣ ਧੰਨਵਾਦੀਆਂ। ਸਰਪੰਚ ਓਗਰੇਵਾਲ, ਉਹਨਾਂ ਵੱਲੋਂ ਵੀ ਬਹੁਤ ਸਾਰਾ ਮਾਣ ਹੈ।
ਸੋ ਮੈਂ ਬੇਨਤੀ ਕਰਦਾ ਹੀਰਾ ਹਾਸੀ ਜੀ ਅੱਗੇ, ਸੋ ਫਟਾਫਟ ਇੱਕ ਬਹੁਤ ਵਧੀਆ ਗੀਤ ਲੈ ਕੇ, ਸੱਭਿਆਚਾਰਕ ਗੀਤ ਲੈ ਕੇ ਹਾਜ਼ਰ ਨੇ, ਸੁਣੋ।
ਪੰਨੂ ਸਾਹਿਬ ਦੀ ਸਾਰੀ ਟੀਮ ਵੱਲੋਂ ਧੰਨਵਾਦ ਹੈ। ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਧੰਨਵਾਦ ਹੈ। ਉਹ ਆਪਣੇ ਕੀਮਤੀ ਰੁਝੇਵਿਆਂ ਚੋਂ ਟਾਈਮ ਕੱਢ ਕੇ ਅੱਜ ਹਲਕਾ ਫਤਿਹਗੜ੍ਹ ਚੂੜੀਆਂ ਦੇ ਵਿੱਚ ਪਹੁੰਚੇ ਨੇ। ਉਹਨਾਂ ਦਾ ਬਹੁਤ ਧੰਨਵਾਦ ਸਾਰੀ ਟੀਮ ਦਾ, ਸ਼ੈਰੀ ਜੀ ਦਾ। ਉਹਨਾਂ ਦਾ ਇੱਥੇ ਪਹੁੰਚਣ ਤੇ ਸਟੇਜ ਵੱਲੋਂ ਉਹਨਾਂ ਦਾ ਧੰਨਵਾਦ ਕੀਤਾ ਜਾਂਦਾ ਹੈ। ਆ ਕੁਝ ਨਾਮ ਪਿੰਡਾਂ ਦੇ ਆਏ ਨੇ: ਪਿੰਡ ਭੋਲੇ ਕੇ, ਛਿਛੜੇਵਾਲ ਕਲਾਂ, ਰਿਆਲੀ ਖੁਰਦ, ਮਰੜ ਖੁਰਦ, ਮਰੀਦਕੇ, ਢਾਂਡੇ, ਤਲਵੰਡੀ ਲਾਲ ਸਿੰਘ, ਤਲਵੰਡੀ ਝੂਰਾ।